ਹਾਂਜੀ ਦੋਸਤੋ, ਕੀ ਹਾਲ ਨੇ ਜੀ ਸਾਰਿਆਂ ਦੇ? ਜਿਹੜਾ ਤੁਹਾਨੂੰ ਰੂਟ ਦਿਖਾ ਰਹੇ ਆ ਆਪਾਂ, ਇਹ ਹੈਗਾ ਜੀ ਮੈਲਬਰਨ ਟੂ ਮਲਡੂਰੇ ਦਾ। ਜਦੋਂ ਆਪਾਂ ਮੈਲਬਰਨ ਤੋਂ ਮਲਡੂਰੇ ਨੂੰ ਜਾਂਦੇ ਆ ਤੇ ਆਹ ਰੋਡ ਆਉਂਦਾ ਰਸਤੇ 'ਚ, ਤੇ ਆਪਾਂ ਜਸਟ ਇੰਗਲਵੁੱਡ ਕ੍ਰਾਸ ਕੀਤਾ ਆ। ਤੇ ਮੈਲਬਰਨ ਤੋਂ ਆਪਾਂ ਆਉਣੇ ਆ ਕਾਲਡਰ ਫਰੀਵੇ ਤੇ, ਕਾਲਡਰ ਫਰੀਵੇ ਤੋਂ ਬੈਂਡੀਗੋ ਆ ਜਾਂਦੇ ਆ। ਬੈਂਡੀਗੋ ਤੋਂ ਦਸ ਕਿਲੋਮੀਟਰ ਪਹਿਲਾਂ ਆਪਾਂ ਮਲਡੂਰੇ ਵਾਲੇ ਬਾਈਪਾਸ ਤੇ ਮੁੜ ਜਾਂਦੇ ਆ ਖੱਬੇ ਨੂੰ। ਤੇ ਮਲਡੂਰੇ ਬਾਈਪਾਸ ਤੇ ਮੁੜਦੇ ਆ ਜਦੋਂ, ਫਿਰ ਇਹ ਮੋਰਾਂਗ ਆਉਂਦਾ, ਮੋਰਾਂਗ ਤੋਂ ਫਿਰ ਲੈਫਟ ਵੱਜਦਾ ਮੇਨ ਹਾਈਵੇ ਤੇ। ਪਹਿਲਾਂ ਕੀ ਸੀ, ਪਹਿਲਾਂ ਆਪਾਂ ਨੂੰ ਮਲਡੂਰੇ ਵਾਲੇ ਪਾਸੇ ਜਾਣ ਵਾਸਤੇ ਬੈਂਡੀਗੋ ਦੇ ਵਿੱਚੋਂ ਲੰਘਣਾ ਪੈਂਦਾ ਸੀ। ਜਾਂ ਕੋਈ ਸਾਲ ਹੋ ਗਏ ਇਹਨਾਂ ਨੇ ਬਾਈਪਾਸ ਕੱਢਤਾ, ਹੁਣ ਆਪਣਾ ਬੈਂਡੀਗੋ ਜਾਣ ਦੀ ਲੋੜ ਨਹੀਂ ਹੁੰਦੀ। ਹੁਣ ਬੈਂਡੀਗੋ ਤੋਂ ਪਹਿਲਾਂ ਹੀ ਆਪਾਂ ਬਾਈਪਾਸ ਮੁੜ ਜਾਂਦੇ ਹਾਂ ਮਲਡੂਰੇ ਵਾਲੇ ਪਾਸੇ ਨੂੰ, ਯਾਨੀ ਕਿ ਬੈਂਡੀਗੋ ਜਿਹੜਾ ਟਾਊਨ ਸੀ ਉਹ ਕੱਟਤਾ ਇਹਨਾਂ ਨੇ, ਸਾਈਡ ਤੇ ਕਰਤਾ। ਹੁਣ ਉੱਧਰ ਜਾਣ ਦੀ ਲੋੜ ਨਹੀਂ ਹੁੰਦੀ ਤੇ ਪਹਿਲਾਂ ਹੀ ਬੈਂਡੀਗੋ ਤੋਂ ਆਪਾਂ ਬਾਈਪਾਸ ਲੈ ਕੇ ਤੇ ਬਾਹਰੋਂ ਬਾਹਰ ਨਿਕਲ ਜਾਂਦੇ ਆ। ਤੇ ਮੋਰਾਂਗ ਆਉਂਦਾ ਕਿ ਇੱਕ ਛੋਟਾ ਟਾਊਨ, ਤੇ ਮੋਰਾਂਗ ਤੋਂ ਜਾ ਕੇ ਹਾਈਵੇ ਫਿਰ ਸਿੱਧਾ ਹੋ ਜਾਂਦਾ ਮਲਡੂਰੇ ਵਾਲੇ ਪਾਸੇ ਨੂੰ। ਯਾਨੀ ਕਿ ਜਿਹੜਾ ਬਾਈਪਾਸ ਵਾਲਾ ਪੀਸ ਵਿੱਚ ਬਣਾਇਆ ਹੈ ਉਹ ਹੈਗਾ ਜੀ ਆ ਬੈਂਡੀਗੋ ਤੋਂ ਪਹਿਲਾਂ ਰੈਵਨਸਵੁੱਡ ਆਉਂਦਾ, ਇੱਕ ਪੰਪ ਬਣਿਆ ਉੱਥੇ ਐਮਪੋਲ ਦਾ, ਉੱਥੋਂ ਲੈ ਕੇ ਮੋਰਾਂਗ ਤੱਕ ਬਣਾਇਆ ਬਾਈਪਾਸ ਦਾ ਪੀਸ ਜਿਹੜਾ, ਜਿਹਦੇ ਨਾਲ ਬੈਂਡੀਗੋ ਨੂੰ ਬਾਹਰ ਕੱਢਤਾ ਇਹਨਾਂ ਨੇ ਸਾਰਾ। ਤੇ ਮੋਰਾਂਗ ਤੋਂ ਆਪਾਂ ਫਿਰ ਸਿੱਧੇ ਹੋ ਜਾਂਦੇ ਆ ਮਲਡੂਰੇ ਵਾਲੇ ਪਾਸੇ ਨੂੰ। ਫਿਰ ਤੁਸੀਂ ਬ੍ਰਿਜ ਵਾਟਰ ਆਉਂਦਾ, ਫਿਰ ਇੰਗਲਵੁੱਡ ਆਉਂਦਾ, ਫਿਰ ਅੱਗੇ ਨਿੱਕੇ ਨਿੱਕੇ ਟਾਊਨ ਆਉਂਦੇ ਆ ਤੇ ਫਿਰ ਮਲਡੂਰੇ ਨੂੰ ਆਪਾਂ ਸਿੱਧੇ ਹੋ ਜਾਂਦੇ ਆ। ਤੇ ਰੋਡ ਠੀਕ ਠਾਕ ਹੈ, ਇੰਨਾ ਵਧੀਆ ਨਹੀਂ ਹੈਗਾ, ਸਿੰਗਲ ਰੋਡ ਆ ਸਾਰਾ ਤੇ ਡਬਲ ਲਾਈਨ ਬਿਲਕੁਲ ਨਹੀਂ ਹੈਗੀ, ਵਨ ਵੇ ਆ ਬਿਲਕੁਲ, ਇੱਕ ਸਾਈਡ ਜਾ ਰਹੀ ਹੈ, ਇੱਕ ਸਾਈਡ ਆ ਰਹੀ ਆ। ਤੇ ਥੋੜਾ ਸੇਫਲੀ ਚਲਾਉਣਾ ਪੈਂਦਾ ਰਾਤ ਨੂੰ ਥੋੜਾ, ਖਾਸ ਕਰਕੇ ਬਲਾਈਂਡ ਸਪੌਟ ਵੀ ਕਾਫੀ ਆਉਂਦੇ ਆ ਰਾਹ 'ਚ। ਬਾਕੀ ਠੀਕ ਆ, ਚਲੋ ਸੜਕ ਵੀ ਐਵਰੇਜ ਆਪਾਂ ਚੰਗੀ ਨਹੀਂ ਕਹਿ ਸਕਦੇ। ਬੈਂਡੀਗੋ ਤੋਂ ਲੈ ਕੇ ਚਾਰਲਟਨ ਤੱਕ ਸੜਕ ਠੀਕ ਆ, ਚਾਰਲਟਨ ਤੋਂ ਅੱਗੇ ਵੈਡਰ ਆਪਣਾ ਵਿੰਚੀ ਪ੍ਰੂਫ ਸੀ ਲੇਕ ਤੱਕ ਰੋਡ ਦਾ ਬਹੁਤ ਬੁਰਾ ਹਾਲ ਆ। ਪੰਪ ਬਹੁਤ ਜ਼ਿਆਦਾ ਨੇ, ਉੱਚਾ ਨੀਵਾਂ ਆ ਤੇ ਸਟੇਬਲ ਨਹੀਂ ਰਹਿੰਦਾ ਟਰੱਕ, ਯਾਨੀ ਕਿ ਬਹੁਤ ਹੀ ਮਾੜੀ ਕੰਡੀਸ਼ਨ ਆ ਰੋਡ ਦੀ। ਟੋਏ ਟਿੱਬੇ ਵੀ ਬਹੁਤ ਆਉਂਦੇ ਆ ਤੇ ਬੰਪੀ ਰੋਡ ਵੀ ਬਹੁਤ ਆਉਂਦਾ, ਟੇਢਾ ਮੇਢਾ ਕਿਤੋਂ ਬਹਿ ਗਿਆ, ਕਿਤੋਂ ਉੱਚਾ ਹੋ ਗਿਆ, ਸੜਕ ਬੈਠੀ ਹੈ ਬਹੁਤ ਥਾਂ ਤੋਂ। ਤੇ ਰੋਡ ਦਾ ਬਾਕੀ ਹਾਲ ਮਾੜਾ ਹੀ ਹੈ। ਚਲੋ ਮੇਰਾ ਪਲਾਨ ਸੀ ਇੱਕ ਛੋਟੀ ਵੀਡੀਓ ਬਣਾਈ ਆ ਆਪਾਂ ਇਸ ਰੂਟ ਦੇ ਉੱਤੇ, ਤੇ ਆਪਾਂ ਸਟੈਂਡ ਲਾ ਕੇ, ਤੇ ਸਟੈਂਡ ਵੈਸੇ ਇੰਨਾ ਵਧੀਆ ਨਹੀਂ ਹੈਗਾ, ਹਿੱਲਦਾ ਬਹੁਤ ਆ। ਬਾਕੀ ਰੋਡ ਤੁਹਾਨੂੰ ਦਿਖਾ ਰਿਹਾ, ਇਹੀ ਉਹੀ ਹਾਈਵੇ ਹੈ ਜਿਹੜਾ ਮਲਡੂਰੇ ਜਾ ਰਿਹਾ ਬੈਂਡੀਗੋ ਤੋਂ। ਬਾਕੀ ਵਿਊ ਬਹੁਤ ਅੱਛਾ ਆਉਂਦਾ ਰਸਤੇ 'ਚ, ਦੋਨੋਂ ਪਾਸੇ ਖੇਤ ਨੇ ਕਣਕ ਦੇ ਲਾ ਲਓ ਜਾਂ ਸਰੋਂ ਦੇ ਲਾ ਲਓ। ਹੁਣ ਫਿਲਹਾਲ ਖਾਲੀ ਪਏ ਆ, ਕਣਕ ਵੱਢੀ ਗਈ। ਬਾਕੀ ਚਲੋ ਬੋਰਿੰਗ ਨਹੀਂ ਆਉਂਦੀ, ਥੋੜਾ ਜਿਹਾ ਗ੍ਰੀਨਰੀ ਅੱਛੀ ਆ, ਫੀਲਡ ਵਗੈਰਾ ਆਉਂਦੇ ਆ ਦੋਵੇਂ ਪਾਸੇ। ਤੇ ਹਰ ਤੀਹ ਪੈਂਤੀ ਕਿਲੋਮੀਟਰ ਬਾਅਦ ਕੋਈ ਨਾ ਕੋਈ ਛੋਟਾ ਮੋਟਾ ਟਾਊਨ ਆ ਜਾਂਦਾ। ਜਿੱਦਾਂ ਜਦੋਂ ਆਪਾਂ ਬੈਂਡੀਗੋ ਤੋਂ ਸ਼ੁਰੂ ਕਰਦੇ ਆ, ਪਹਿਲਾ ਟਾਊਨ ਮੋਰਾਂਗ ਆਉਂਦਾ, ਦੂਜਾ ਬ੍ਰਿਜ ਵਾਟਰ, ਤੀਜਾ ਇੰਗਲਵੁੱਡ, ਫਿਰ ਵੈਡਰਬਰਨ, ਫਿਰ ਚਾਰਲਟਨ, ਤੇ ਚਾਰਲਟਨ ਤੋਂ ਅੱਗੇ ਵਿੰਚੀ ਬਰੂਫ, ਸੀ ਲੇਕ, ਇਹਦਾ ਨਿੱਕੇ ਨਿੱਕੇ ਟਾਊਨ ਆਈ ਜਾਂਦੇ ਆ, ਕੋਈ ਚਾਲੀ ਚਾਲੀ ਪੰਜਾਹ ਪੰਜਾਹ ਕਿਲੋਮੀਟਰ ਤੇ ਕੋਈ ਨਾ ਕੋਈ ਟਾਊਨ ਆ ਜਾਂਦਾ। ਤੇ ਜੇ ਸਹੂਲਤ ਦੀ ਗੱਲ ਕਰੀਏ, ਸਹੂਲਤ ਵਗੈਰਾ ਕੋਈ ਖਾਸ ਨਹੀਂ ਹੈਗੀ। ਤੇ ਟਾਇਰ ਵਗੈਰਾ ਪੈਂਚਰ ਹੋ ਜੇ ਤਾਂ ਇੱਕ ਸ਼ਾਪ ਹੈਗੀ ਹੈ ਵੈਡਰਬਰਨ, ਇੱਕ ਚਾਰਲਟਨ, ਬਸ ਅੱਗੇ ਫਿਰ ਕੋਈ ਨਹੀਂ ਆਉਂਦੀ ਮਿਲਡੂਰੇ ਤੱਕ। ਇੱਧਰ ਆਉਣ ਲਈ ਬੰਦਾ ਆਪਣਾ ਬਸ ਟਾਇਰ ਟੱਪਾ ਸਹੀ ਰੱਖੋ, ਆਪਣਾ ਸਮਾਨ ਸਾਰਾ ਰੱਖੋ। ਰੋਡ ਇਹ ਬਹੁਤਾ ਵਧੀਆ ਨਹੀਂ ਹੈਗਾ ਤੇ ਰਾਹ 'ਚ ਕੋਈ ਤੁਹਾਨੂੰ ਸਹੂਲਤ ਜਾਂ ਕੋਈ ਵਰਕਸ਼ਾਪ ਵਗੈਰਾ ਨਹੀਂ ਮਿਲਦੀ ਟਰੱਕਾਂ ਦੀ। ਜੇ ਕੋਈ ਬ੍ਰੇਕ ਡਾਊਨ ਹੋ ਗਿਆ, ਚੱਕਰ ਪੈ ਗਿਆ, ਤਾਂ ਤੁਹਾਨੂੰ ਆਪਣਾ ਪਿੱਛੇ ਮੋਬਾਈਲ ਮਕੈਨਿਕ ਹੀ ਬੁਲਾਉਣਾ ਪੈਣਾ ਆ। ਟਾਇਰ ਦੇ ਰਿਲੇਟਡ ਕੋਈ ਇਸ਼ੂ ਹੈ ਤਾਂ ਵੈਡਰਬਰਨ ਜਾਂ ਚਾਰਲਟਨ ਪੈਂਚਰ ਲੱਗ ਸਕਦਾ, ਬਾਕੀ ਕੋਈ ਹੋਰ ਕੰਮ ਪੈ ਜੇ ਮਕੈਨੀਕਲ, ਉਹ ਔਖਾ ਜੀ। ਤੇ ਸੜਕ ਤੁਹਾਡੇ ਸਾਹਮਣੇ ਆ, ਇਦਾਂ ਦਾ ਹੀ ਹਾਈਵੇ ਆ। ਫਿਲਹਾਲ ਹਲੇ ਆਪਾਂ ਚਾਰਲਟਨ ਤੋਂ ਪਿੱਛੇ ਹੀ ਆ, ਇਹ ਸੜਕ ਠੀਕ ਆ। ਤੇ ਚਾਰਲਟਨ ਤੋਂ ਅੱਗੇ ਜਾ ਕੇ ਸੜਕ ਦਾ ਬਹੁਤ ਬੁਰਾ ਹਾਲ ਆ, ਕੰਡੀਸ਼ਨ ਮਾੜੀ ਹੈ, ਹਿੱਲ ਹਿੱਲ ਕੇ ਪੇਟ ਦੁਖਣ ਲੱਗ ਜਾਂਦਾ। ਤੇ ਉੱਚੀ ਨੀਵੀਂ ਬਹੁਤ ਆ ਤੇ ਬੰਪ ਬਹੁਤ ਆ ਸੜਕ ਦੇ ਵਿੱਚ, ਹਾਲਾਤ ਮਾੜੇ ਹੀ ਨੇ ਸੜਕ ਦੇ। ਬਾਕੀ ਓਵਰਆਲ ਚਲੋ ਠੀਕ ਆ। ਮਿਲਡੂਰੇ ਦਾ ਇਹ ਪੰਗਾ ਹੈ, ਜੇ ਆਪਾਂ ਮੈਲਬਨ ਤੋਂ ਨਿਕਲਦੇ ਹਾਂ ਤਾਂ ਲੌਗ ਬੁੱਕ ਦੇ ਸਟੈਂਡਰਡ ਬਾਰਾਂ ਆਵਰ ਵਾਲੇ ਪੇਜ ਤੇ ਆਪਾਂ ਵਾਪਸ ਨਹੀਂ ਆ ਸਕਦੇ। ਆ ਜੇ ਬੀ ਐਫ ਐਮ ਹੈਗਾ ਤੁਹਾਡੇ ਕੋਲ ਚੌਦਾਂ ਘੰਟੇ ਵਾਲਾ, ਫਿਰ ਥੋੜਾ ਬਹੁਤਾ ਜੁਗਾੜ ਕਰਕੇ ਟਰੱਕ ਵਾਪਸ ਆ ਜਾਂਦਾ ਮਿਲਡੂਰੇ ਤੋਂ, ਪਰ ਪੂਰਾ ਪੂਰਾ ਹੀ ਮੁੜਦਾ, ਇੰਨੇ ਆਵਰ ਉੱਚ ਵੀ ਨਹੀਂ ਵੱਜਦੇ, ਕਿਉਂਕਿ ਮਿਲਡੂਰਾ ਕੋਈ ਅਰਾਊਂਡ ਛੇ ਸੌ ਦੇ ਲਾਗੇ ਪੈਂਦਾ। ਪਰ ਦਿੱਕਤ ਇਹ ਆ, ਰਾਹ 'ਚ ਜ਼ੋਨ ਬਹੁਤ ਛੋਟੇ ਆਉਂਦੇ, ਚਾਲੀ ਦਾ ਜ਼ੋਨ, ਸੱਠ ਦਾ ਜ਼ੋਨ, ਪਿੰਡਾਂ 'ਚ ਪੰਜਾਹ ਦਾ ਜ਼ੋਨ, ਜਿਹਦੇ ਕਰਕੇ ਟਾਈਮ ਬਹੁਤ ਖਰਾਬ ਹੋ ਜਾਂਦਾ। ਤਕਰੀਬਨ ਸਾਰੇ ਰੂਟ ਪਿੱਛੇ ਦੇਖੀਏ, ਇੱਕ ਪਾਸੇ ਜਾਣ ਲਈ ਵਨ ਵੇ ਇੱਕ ਘੰਟਾ ਤੁਹਾਡਾ ਐਕਸਟਰਾ ਖਰਾਬ ਹੋ ਜਾਂਦਾ। ਸਿਰਫ ਜਿਹੜੇ ਛੋਟੇ ਮੋਟੇ ਜ਼ੋਨ ਆਉਂਦੇ ਆ, ਰੋਡ ਵਰਕ ਆ ਗਿਆ, ਕਿਤੇ ਕੋਈ ਪਿੰਡ ਆ ਗਿਆ ਛੋਟਾ ਮੋਟਾ, ਨਿੱਕੇ ਨਿੱਕੇ ਟਾਊਨ ਆਉਂਦੇ ਆ ਜਿਹੜੇ, ਉਹਨਾਂ 'ਚ ਜ਼ੋਨ ਚਾਲੀ ਦਾ, ਸੱਠ ਦਾ, ਪੰਜਾਹ ਦਾ ਹੁੰਦਾ। ਉਹ ਟਾਊਨ ਜਿਹੜੇ ਹੋਣ ਕਰਕੇ, ਉਹਦੇ ਕਰਕੇ ਘੰਟਾ ਆਪਣਾ ਖਰਾਬ ਹੋ ਜਾਂਦਾ ਮਿਲਡੂਰੇ ਪਹੁੰਚਦੇ ਪਹੁੰਚਦੇ। ਤੇ ਸਟੈਂਡਰਡ ਲੌਗ ਬੁੱਕ ਤੇ ਤਾਂ ਬੰਦਾ ਨਹੀਂ ਮੁੜ ਸਕਦਾ ਮਿਲਡੂਰੇ ਤੋਂ। ਆ ਬੀ ਐਫ ਐਮ ਹੈਗਾ ਤਾਂ ਫਿਰ ਬਸ ਪੂਰਾ ਪੂਰਾ ਜਾਂ ਖਿੱਚ ਧੂ ਕਰਕੇ ਬੰਦਾ ਆ ਜਾਂਦਾ ਵਾਪਸ। ਬਾਕੀ ਜੇ ਕੋਈ ਵੀਰ ਮਿਲਡੂਰੇ ਦਾ ਰਨ ਕਰਨਾ ਚਾਹੁੰਦਾ, ਮੈਲਬਰਨ ਟੂ ਮਿਲਡੂਰਾ, ਕੋਈ ਜੌਬ ਮਿਲਦੀ ਕਿਸੇ ਨੂੰ, ਤੇ ਬਈ ਆਪਣਾ ਹਿਸਾਬ ਕਿਤਾਬ ਲਾ ਕੇ ਕਰਿਓ, ਬੰਦਾ ਸੇਮ ਡੇ ਵਾਪਸ ਨਹੀਂ ਆ ਸਕਦਾ, ਰਸਤੇ 'ਚ ਲੌਗ ਬੁੱਕ ਮੁੱਕ ਜਾਂਦੀ ਹੈ। ਉਹ ਜੇ ਕਿਸੇ ਵੀਰ ਕੋਲ ਬਾਰਾਂ ਆਵਰ ਦਾ ਹੀ ਲੌਗ ਬੁੱਕ ਯੂਜ਼ ਕਰਦਾ, ਸਟੈਂਡਰਡ ਬੀ ਐਫ ਐਮ ਨਹੀਂ ਹੈਗਾ, ਤਾਂ ਤੁਸੀਂ ਜਾਓਗੇ ਜਦੋਂ ਮੈਲਬਰਨ ਟੂ ਮਿਲਡੂਰੇ ਦੇ ਵਾਪਸੀ ਜਦੋਂ ਆਉਣਾ ਤੁਸੀਂ, ਬੈਂਡੀਗੋ ਤੋਂ ਪਿੱਛੇ ਹੀ ਇੰਗਲਵੁੱਡ ਦੇ ਲਾਗੇ ਆ ਵੈਡਰਬਰਨ ਦੇ ਕੋਲ ਤੁਹਾਡੇ ਲੌਗ ਬੁੱਕ ਦੇ ਆਵਰ ਖਤਮ ਹੋ ਜਾਂਦੇ ਆ, ਬਿਲਕੁਲ ਬਾਰਾਂ ਘੰਟੇ ਪੂਰੇ ਖਤਮ ਹੋ ਜਾਂਦੇ ਆ। ਫਿਰ ਅੱਗੇ ਮੈਲਬਰਨ ਰਹਿ ਜਾਂਦਾ ਤਕਰੀਬਨ ਪੌਣੇ ਕੁ ਦੋ ਸੌ ਕਿਲੋਮੀਟਰ। ਬਸ ਉਹ ਪੌਣੇ ਦੋ ਸੌ ਕਿਲੋਮੀਟਰ ਅੱਗੇ ਜਾਣ ਲਈ ਆਵਰ ਹੁੰਦੇ ਨਹੀਂ ਆਪਣੇ ਕੋਲ, ਤੇ ਬਾਰਾਂ ਘੰਟੇ ਦੀ ਮਜਬੂਰੀ 'ਚ ਆਪਾਂ ਨੂੰ ਬ੍ਰੇਕ ਪਾਉਣੀ ਪੈ ਜਾਂਦੀ ਉੱਥੇ। ਕਈ ਸੱਤ ਦੀ ਪਾ ਕੇ ਤੁਰ ਪੈਂਦੇ ਆ, ਕਈ ਬਾਰਾਂ ਦੀ ਪੂਰੀ ਪਾ ਦਿੰਦੇ ਆ, ਪਰ ਗੱਲ ਇਹ ਆ ਬ੍ਰੇਕ ਲੈਣੀ ਪੈਣੀ ਹੈ। ਟਰੱਕ ਤੁਹਾਡਾ ਸੇਮ ਲੌਗ ਬੁੱਕ ਦੇ ਪੇਜ ਤੇ ਮੈਲਬਰਨ ਨਹੀਂ ਪਹੁੰਚਦਾ ਮਿਲਡੂਰੇ ਜਾਇਓ ਤਾਂ।
ਬਾਕੀ ਚਲੋ ਅਸੀਂ ਚੱਲਦੇ ਰਹਿੰਦੇ ਆ, ਕਈ ਵਾਰ ਲੋਡ ਆ ਜਾਂਦਾ ਇੱਧਰ, ਸੀ ਲੇਕ ਤੱਕ ਜਾਈਦਾ। ਪਰ ਕੁੱਲ ਮਿਲਾ ਕੇ ਜੇ ਇਹ ਕਨਕਲੂਜਨ ਕੱਢਣਾ ਹੋਵੇ ਵੀ ਕੀ ਰੂਟ ਆ, ਕੀ ਕੰਡੀਸ਼ਨ ਆ, ਤਾਂ ਠੀਕ ਠਾਕ ਆ ਬਸ, ਆਪਾਂ ਵਧੀਆ ਨਹੀਂ ਕਹਿ ਸਕਦੇ ਇਸ ਰੂਟ ਨੂੰ, ਕਿਉਂਕਿ ਸੜਕ ਦੇ ਹਾਲਾਤ ਵੀ ਮਾੜੇ ਹੀ ਆ ਤੇ ਰਸਤੇ 'ਚ ਕੋਈ ਤੁਹਾਨੂੰ ਟਾਊਨ ਵੀ ਛੋਟੇ ਮੋਟੇ ਆਉਂਦੇ ਆ, ਪਰ ਸਹੂਲਤ ਕੋਈ ਨਹੀਂ ਮਿਲਦੀ, ਮਕੈਨਿਕ ਹੈ ਨਹੀਂ ਰਾਹ 'ਚ ਕੋਈ, ਖਾਣ ਪੀਣ ਦਾ ਕੋਈ ਬਹੁਤਾ ਵਧੀਆ ਪ੍ਰਬੰਧ ਨਹੀਂ ਹੈਗਾ। ਛੋਟੇ ਮੋਟੇ ਪੰਪ ਆਉਂਦੇ ਆ, ਬਸ ਉੱਥੇ ਜੋ ਕੁਝ ਤੁਹਾਨੂੰ ਮਾੜਾ ਮੋਟਾ ਮਿਲਦਾ ਉਹੀ ਖਾਣਾ ਪੈਂਦਾ ਆ। ਸਿਰਫ ਦੋ ਟਾਊਨ ਆਉਂਦੇ ਆ, ਇੱਕ ਵੈਡਰਬਰਨ ਠੀਕ ਠਾਕ ਤੇ ਜਾਂ ਫਿਰ ਚਾਰਲਟਨ ਆਉਂਦਾ ਵੱਡਾ ਟਾਊਨ ਇੱਕ, ਜਿੱਥੇ ਇੱਕ ਪੰਪ ਹੈਗਾ ਬੀਪੀ ਦਾ ਤੇ ਐਮਪੋਲ ਦਾ, ਉੱਥੋਂ ਕੁਛ ਨਾ ਕੁਛ ਖਾਣ ਨੂੰ ਮਿਲ ਜਾਂਦਾ। ਬਾਕੀ ਅੱਗੇ ਤੇ ਹਾਲ ਫਿਰ ਮਾੜਾ ਹੀ ਹੈ ਮਲਡੂਰੇ ਤੱਕ, ਜਾਂ ਫਿਰ ਅੱਗੇ ਮੇਨ ਮਲਡੂਰਾ ਆ ਗਿਆ। ਬਾਕੀ ਜਿੰਨੇ ਕੁ ਡਰਾਈਵਰਾਂ ਦੇ ਮੈਂ ਵਿਊ ਲਏ ਆ, ਜਿੰਨਿਆਂ ਦੀ ਸਲਾਹ ਲਈ ਆ, ਪੁੱਛਿਆ ਕੀ ਐਕਸਪੀਰੀਅੰਸ ਰਿਹਾ ਤੁਹਾਡਾ, ਸਾਰੇ ਗਾਲਾਂ ਹੀ ਕੱਢਦੇ ਆ। ਮਲਡੂਰੇ ਦਾ ਰਨ ਕਰਕੇ ਕੋਈ ਖੁਸ਼ ਨਹੀਂ ਹੈਗਾ, ਖਾਸ ਕਰਕੇ ਜਿਨ੍ਹਾਂ ਕੋਲ ਬਾਰਾਂ ਘੰਟੇ ਵਾਲੀ ਬੁੱਕ ਆ ਸਟੈਂਡਰਡ ਆ, ਉਹ ਤੇ ਬਿਲਕੁਲ ਪੰਗਾ ਨਾ ਲੈਣ, ਬੇਵਕੂਫੀ ਇੱਕ ਨੰਬਰ ਦੀ। ਅੱਜ ਦੇ ਵੀਰ ਕੋਲ ਕਿਸੇ ਕੋਲ ਚੌਦਾਂ ਘੰਟੇ ਬੀ ਐਫ ਐਮ ਹੈਗਾ, ਉਹ ਟਰਾਈ ਕਰ ਸਕਦਾ, ਉਹ ਵੀ ਤਾਂ ਜੇ ਤੁਹਾਡੇ ਕੋਲ ਟਰੱਕ ਚੰਗਾ ਹੈਗਾ। ਜੇ ਟਰੱਕ ਪੁਰਾਣਾ ਆ ਤਾਂ ਫਿਰ ਔਖਾ ਹੀ ਹੈ, ਕਿਉਂਕਿ ਸੜਕ ਬਹੁਤ ਮਾੜੀ ਹੈ, ਖੱਡੇ ਖੁੱਡੇ ਬਹੁਤ ਆਉਂਦੇ ਆ। ਜੇ ਟਰੱਕ ਚੰਗਾ ਹੋਵੇ ਚੱਲ ਬੰਦਾ ਥੋੜਾ ਸੌਖਾ ਰਹਿੰਦਾ, ਪੁਰਾਣੇ ਟਰੱਕ ਦੇ ਤਾਂ ਵੱਖੀਆਂ ਟੁੱਟ ਜਾਂਦੀਆਂ ਬਈ, ਢਿੱਡ 'ਚ ਪੀੜ ਲੱਗ ਜਾਂਦੀ ਹੁਣ ਝਟਕੇ ਪੈ ਪੈ ਕੇ, ਮੋਢੇ ਦੁਖਣ ਲੱਗ ਜਾਂਦੇ ਆ। ਸੜਕ ਦੇ ਹਾਲਾਤ ਬਹੁਤ ਮਾੜੇ ਆ। ਤੇ ਦੂਜੇ ਨੰਬਰ ਤੇ ਸਭ ਤੋਂ ਵੱਡੀ ਮੁਸੀਬਤ ਜਿਹੜਾ ਮਲਡੂਰੇ ਵਾਲਾ ਰੂਟ ਆ, ਬੈਂਡੀਗੋ ਤੋਂ ਅੱਗੇ ਮਲਡੂਰੇ ਤੱਕ ਪੁਲਿਸ ਤੇ ਹਾਈਵੇ ਪੈਟਰੋਲ ਤੰਗ ਬਹੁਤ ਕਰਦੀ ਹੈ ਇੱਧਰ। ਇੱਧਰ ਦੇ ਹਰੇਕ ਟਾਊਨ 'ਚ ਤੁਹਾਨੂੰ ਪੁਲਿਸ ਦੀ ਗੱਡੀ ਮਿਲਣੀ ਮਿਲਣੀ ਹੈ, ਤੇ ਹਾਈਵੇ ਪੈਟਰੋਲ ਵਾਲੇ ਤਾਂ ਫਿਰਦੇ ਰਹਿੰਦੇ ਆ, ਕੋਈ ਪਤਾ ਨਹੀਂ ਤੁਹਾਨੂੰ ਕਿੱਥੇ ਲਾਈਟਾਂ ਛੱਡ ਦੇਣ, ਕਿਹੜੇ ਟਾਊਨ 'ਚ ਖੜੇ ਆ, ਪਿੱਛੇ ਪੈ ਜਾਂਦੇ ਆ, ਤੇ ਕਿਤੇ ਨਾ ਕਿਤੇ ਫਿਰਦੇ ਰਹਿੰਦੇ ਆ। ਟਰੱਕਾਂ ਵਾਲਿਆਂ ਨੂੰ ਬਹੁਤ ਤੰਗ ਕਰਦੇ ਆ, ਖਾਸ ਕਰ ਮੋਰਾਂਗ ਦੇ ਕੋਲ ਤੰਗ ਬਹੁਤ ਕਰਦੇ ਆ ਟਰੱਕਾਂ ਵਾਲਿਆਂ ਨੂੰ। ਮੋਰਾਂਗ ਵਾਲੇ ਬਾਈਪਾਸ ਤੇ ਖੜੇ ਹੁੰਦੇ ਆ, ਉਸ ਤੋਂ ਬਾਅਦ ਚਾਰਲਟਨ ਦੇ ਲਾਗੇ ਬਹੁਤ ਹੁੰਦੇ ਆ ਇਹ। ਤੇ ਜੇ ਵੀਕਐਂਡ ਤੇ ਕੋਈ ਲੋਡ ਹੋਵੇ ਫਿਰ ਤਾਂ ਆਪਣੇ ਪੇਪਰ ਵਰਕ ਵਗੈਰਾ ਸਹੀ ਰੱਖੋ, ਲੌਗ ਬੁੱਕ ਵਗੈਰਾ ਚੈੱਕ ਕਰਕੇ ਤੁਰੋ, ਕਿਉਂਕਿ ਸਖਤਾਈ ਬਹੁਤ ਆ ਉਸ ਵੀਕਐਂਡ ਦੇ ਉੱਤੇ, ਬਹੁਤ ਰੋਕਦੇ ਆ। ਤੇ ਇਸ ਰੂਟ ਤੇ ਇਹੀ ਸਲਾਹ ਦਊਂਗਾ ਵੀ ਤੁਸੀਂ ਆਉਣਾ, ਤੁਹਾਡੇ ਕੋਲ ਬੀ ਐਫ ਐਮ ਹੋਵੇ ਘੱਟੋ ਘੱਟ ਚੌਦਾਂ ਘੰਟੇ ਵਾਲਾ, ਤੇ ਲੌਗ ਬੁੱਕ ਵਗੈਰਾ ਆਪਣੀ ਬਿਲਕੁਲ ਸਹੀ ਭਰ ਕੇ ਤੁਰੋ, ਕਿਉਂਕਿ ਇੱਧਰ ਜਿੰਨਾ ਰੋਕ ਲਿਆ ਲਿਹਾਜ਼ ਨਹੀਂ ਕਰਨਾ, ਫਾਈਨ ਵੀ ਬਹੁਤ ਵੱਡਾ ਕਰਦੇ ਆ। ਤੇ ਕੁੱਲ ਮਿਲਾ ਕੇ ਹੈ ਕਲੇਸ਼ ਹੀ ਹੈ। ਜੇ ਕੋਈ ਹੋਰ ਆਪਸ਼ਨ ਮਿਲਦਾ ਜੌਬ ਦਾ ਤਾਂ ਉਹ ਕਰ ਲਓ, ਮਲਡੂਰੇ ਵਾਲਾ ਬਸ ਲਾਸਟ 'ਚ ਰੱਖ ਕੇ ਚੱਲੋ, ਵੀ ਜੇ ਨਾ ਕੋਈ ਮਿਲਦਾ ਹੋਵੇ ਫਿਰ ਬੰਦਾ ਕਰ ਲਵੇ, ਅਦਰਵਾਈਜ਼ ਕੋਈ ਹਾਲ ਨਹੀਂ, ਹਾਲ ਮਾੜਾ ਹੀ ਹੈ। ਓਕੇ ਜੀ ਮਿੱਤਰੋ, ਆ ਛੋਟੀ ਜਾਣਕਾਰੀ ਸੀ ਆਪਣੀ Melbourne to Mildura route ਦੀ। ਅੱਗੇ ਫਿਰ ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। ਓਕੇ, thank you ਜੀ।